ਸਾਡੇ counter ਦੇ ਉੱਤੇ ਸ਼ਰਾਬ ਰੱਖ ਕੇ ਪੀਣ ਲੱਗਾ, ਉਹ ਬੰਦੇ ਨੇ ਹੱਥੋਂ ਪਾਈ ਕਰ ਦਿੱਤੀ ਸਾਡੇ ਨਾਲ।
ਹਾਂ।
ਹੋਰ ਸਾਥੀ ਆਏ ਆ, ਇਹਦੇ ਰਾਡਾ ਰੂਡਾ ਮਾਰੀਆਂ। ਬਲੱਡ ਆ ਦੇਖੋ ਕਿੱਦਾਂ ਖਿਲ ਰਿਹਾ ਪਿਆ। ਮੇਰੇ ਭਤੀਜੇ ਨੂੰ ਚੰਗੀ ਤਰ੍ਹਾਂ ਉਹਨਾਂ ਨੇ ਦਾਤਰ ਦੂਤਰਾਂ ਨਾਲ ਮਾਰਿਆ ਵਾ, ਉਹ ਲੈ ਗਿਆ ਮੇਰਾ ਵੱਡਾ ਬੇਟਾ। ਸ਼ੈਫ ਦੇ ਵੀ ਲੱਗੀਆਂ, ਮੇਰੇ ਤੰਦੂਰੀਏ ਦੇ ਵੀ ਲੱਗੀਆਂ, ਗਾਹਕਾਂ ਦੇ ਵੀ ਲੱਗੀਆਂ।
ਗੰਭੀਰ ਸੱਟਾਂ ਆਈਆਂ
ਅਸੀਂ ਪੁਲਿਸ ਨੂੰ ਸੂਚਿਤ ਕੀਤਾ ਆ ਇੱਥੇ, ਪਰ ਕੋਈ ਨਹੀਂ ਆਇਆ।
ਸੀਗਾ
ਸਾਈਕਲਾਂ ਤੇ ਆਏ ਸੀਗੇ ਜੀ, ਉਹ ਪੁਲ ਥੱਲੇ ਸੀਗੇ ਸਾਡੇ। ਮੇਰੇ ਬੱਚੇ ਦਾ ਗੰਭੀਰ ਚੋਟਾਂ ਲੱਗੀਆਂ, ਉਹ ਅਸੀਂ ਦੇਖਣ ਜਾ ਰਹੇ ਹਾਂ। ਉਹ ਭਾਈ ਸਾਹਿਬ ਇੱਥੇ ਸੀਗੇ, ਉਹਨਾਂ ਨੂੰ ਪੁੱਛੋ ਕੀ ਹੋਇਆ ਕੀ ਨਹੀਂ।
ਸਮਝਦੇ ਹੋ?
PCR ਆਈ ਜੀ, ਉਹ ਕਹਿੰਦੇ ਜੀ PCR ਵਾਲਿਆਂ ਨੂੰ ਭੇਜ ਦਿੱਤਾ, ਅਸੀਂ ਸਵੇਰੇ ਦੇਖਾਂਗੇ। ਮੇਰੇ ਬੱਚੇ ਦੇ ਬਹੁਤ ਸੱਟਾਂ ਲੱਗੀਆਂ ਹੋਈਆਂ। ਇੱਧਰ ਤਾਂ ਸਾਡੇ ਢਾਬੇ ਤੇ ਕੋਈ ਗੱਲ ਨਹੀਂ ਹੋਈ, ਸਾਡੇ ਪਰਲੇ ਢਾਬੇ ਤੇ ਗੱਲ ਹੋਈ ਹੈ ਜੀ।
ਹੂੰ।
ਮਤਲਬ ਕੋਈ ਬੰਦਾ ਸਾਡਾ ਉੱਧਰ ਵੀ vaishno dhaba ਆ 10 ਮਤਲਬ ਉੱਥੇ ਇੱਕ ਬੰਦਾ ਸਾਡੇ counter ਦੇ ਉੱਤੇ ਸ਼ਰਾਬ ਰੱਖ ਕੇ ਪੀਣ ਲੱਗਾ।
ਹੂੰ। ਹਾਂ
ਮੇਰੇ ਬੇਟੇ ਨੇ ਕਿਹਾ ਕਿ ਅਸੀਂ ਸ਼ਰਾਬ ਨਹੀਂ ਪੀਂਦੇ।
ਜੀ।
ਉਹ ਬੰਦੇ ਨੇ ਹੱਥੋਂ ਪਾਈ ਕਰ ਦਿੱਤੀ ਸਾਡੇ ਨਾਲ।
ਹੂੰ।
ਉਹਦੇ ਹੋਰ ਸਾਥੀ ਆਏ ਆ, ਇਹਦੇ ਰਾਡਾ ਰੂਡਾ ਮਾਰੀਆਂ ਤੇ ਅਸੀਂ ਕਾਬੂ ਕਰਕੇ ਤੇ ਚੌਂਕੀ ਲੈ ਆਏ।
ਹੂੰ। ਹੂੰ।
ਉਹ ਬੰਦਾ ਜਿਹੜਾ ਉਹ ਤੇ ਭੱਜ ਗਏ, ਸਰਦਾਰ ਤੇ ਡਰਾਈਵਰ ਕਨੈਕਟਰ ਸੀਗੇ। ਜਿਹੜਾ ਦੂਜਾ ਬੰਦਾ ਸੀ ਉਹ ਆਪਣੀ ਮਿਸਿਸ ਨਾਲ, ਸਾਲੇ ਨਾਲ ਤੇ ਬੱਚੇ ਨਾਲ ਸੀ, 2 ਸਾਲ ਦਾ ਬੱਚਾ, ਉਹ ਮਾਫੀਆਂ ਮੰਗਣ ਲੱਗ ਪਿਆ ਤੇ ਅਸੀਂ ਕਿਹਾ ਚਲੋ ਛੱਡੋ ਪਰਾਂ।
ਕੌਣ ਸੀਗੇ ਵਿਅਕਤੀ ਜਿਨ੍ਹਾਂ ਵੱਲੋਂ ਇਹ ਹਮਲਾ ਕੀਤਾ ਗਿਆ?
ਇਹ ਬੰਦੇ ਜਿੱਥੋਂ ਤੱਕ ਮੈਨੂੰ ਸ਼ੱਕ ਪੈਂਦਾ ਆ, ਇੱਕ ਤੇ ਮੇਰੀ ਕੋਈ ਪੁਰਾਣੀ ਦੁਸ਼ਮਣੀ ਹੈਗੀ ਆ ਸੁਰੇਸ਼ ਮੋਹਨ ਟਾਂਗਰੀ ਨਾਲ, ਤੇ ਇੱਕ ਜਿਹੜਾ ਇਹ ਬੰਦਾ ਡਰਾਈਵਰ ਕਨੈਕਟਰ ਹੈਗਾ ਸ਼ਾਇਦ ਉਸ ਹੋ ਸਕਦਾ।
ਅੱਛਾ ਜੀ।
ਇਹ ਤੇ ਤਫਤੀਸ਼ ਤੇ ਹੀ ਪਤਾ ਲੱਗਣਾ ਹੈ ਕੌਣ ਆ ਕੌਣ ਨਹੀਂ।
ਜੀ। ਹੂੰ। ਤੇ ਉਸ ਤੋਂ ਬਾਅਦ ਜਿਹੜਾ ਇਸ ਢਾਬੇ ਦੇ ਉੱਤੇ ਹਮਲਾ ਵੀ ਕੀਤਾ, ਇਹਦਾ ਕੀ ਕਾਰਨ ਹੈ?
ਇਹ ਜਿਹੜਾ ਹੋਇਆ ਆ ਉਧਰ ਹੋਇਆ, ਮੈਨੂੰ ਇਹ ਨਹੀਂ ਸਮਝ ਲੱਗੀ ਇੱਧਰ ਦਾ ਉਹਨਾਂ ਨੂੰ ਨਾ ਪੱਤਾ ਨਾ ਗੱਲ ਨਾ ਬਾਤ। ਇਹ ਤਾਂ ਪੁਲਿਸ ਤਫਤੀਸ਼ ਤੇ ਹੀ ਪਤਾ ਲੱਗੇਗਾ ਜੀ ਕੀ ਕੀ।
ਹੂੰ। ਕਿਉਂਕਿ ਦੁਕਾਨ ਦੇ ਉੱਤੇ ਜੇਕਰ ਗੱਲ ਕਰੀਏ ਕਾਫੀ ਤੋੜ ਭੰਨ ਹੋਈ ਹੈ।
ਬਹੁਤ ਜ਼ਿਆਦਾ ਜੀ ਬਲੱਡ ਆ ਦੇਖੋ ਕਿੱਦਾਂ ਖਿਲ ਰਿਹਾ ਪਿਆ। ਮੇਰੇ ਭਤੀਜੇ ਨੂੰ ਚੰਗੀ ਤਰ੍ਹਾਂ ਉਹਨਾਂ ਨੇ ਦਾਤਰ ਦੂਤਰਾਂ ਨਾਲ ਮਾਰਿਆ ਵਾ, ਉਹ ਲੈ ਗਿਆ ਮੇਰਾ ਵੱਡਾ ਬੇਟਾ।
ਹੂੰ। ਕੀ ਨਾਮ ਹੈ ਤੁਹਾਡੇ ਭਤੀਜੇ ਦਾ?
ਮੋਹਿਤ।
ਹੂੰ। ਆਸ-ਪਾਸ ਦੇ ਲੋਕਾਂ ਕੋਲੋਂ ਪਤਾ ਚੱਲਿਆ ਕਿ ਸ਼ੈਫ ਦੇ ਵੀ ਕੋਈ ਆਪਣਾ ਗੰਭੀਰ ਸੱਟਾਂ ਆਈਆਂ।
ਸ਼ੈਫ ਦੇ ਵੀ ਲੱਗੀਆਂ, ਮੇਰੇ ਤੰਦੂਰੀਏ ਦੇ ਵੀ ਲੱਗੀਆਂ, ਗਾਹਕਾਂ ਦੇ ਵੀ ਲੱਗੀਆਂ। ਉਹ ਵਿਚਾਰੇ ਰੋਟੀ ਰੋਟੀ ਆ ਦੇਖੋ ਕਿੱਦਾਂ ਖਿਲ ਰਿਹਾ ਪਿਆ, ਸਾਰੇ ਟੇਬਲਾਂ ਦੇ ਉੱਤੇ ਰੋਟੀ ਖਾਂਦੇ ਪਏ।
ਹੂੰ। ਕੀ ਲੱਗਦਾ ਹੈ ਜਿਹੜਾ ਹਮਲਾ ਹੋਇਆ ਪੁਰਾਣੀ ਰੰਜਿਸ਼ ਕਰਕੇ ਹੋਇਆ ਜਾਂ ਕੋਈ ਹੋਰ ਮਾਮਲਾ?
ਪੁਰਾਣੀ ਰੰਜਿਸ਼ ਕਰਕੇ ਵੀ ਹੈ ਜੀ।
ਹਾਂ।
ਠੀਕ ਹੈ ਜੀ, ਬਾਕੀ ਤਫਤੀਸ਼ ਤੇ ਪਤਾ ਲੱਗੇਗਾ ਕੌਣ ਹੈ।
ਇਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਅਸੀਂ ਪੁਲਿਸ ਨੂੰ ਸੂਚਿਤ ਕੀਤਾ ਆ ਇੱਥੇ, ਪਰ ਕੋਈ ਨਹੀਂ ਆਇਆ।
ਹੂੰ। ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ?
ਪੁਲਿਸ ਵੱਲੋਂ ਕਿਹਾ ਜਾ ਰਿਹਾ ਸਵੇਰੇ। ਇੱਕ ਉਹ ਰਾਡ ਉਹਨਾਂ ਦੀ ਇੱਥੇ ਡਿੱਗ ਗਈ ਆ, ਉਹ ਦੇਖੋ ਸਟੀਲ ਦੀ ਰਾਡ ਆ।
ਹੂੰ। ਹਮਲਾਵਰ ਕਾਹਦੇ ਤੇ ਆਏ ਸੀਗੇ, ਕੀ ਪਹਿਨਾਵਾ ਸੀਗਾ?
ਮੋਟਰਸਾਈਕਲਾਂ ਤੇ ਆਏ ਸੀਗੇ ਜੀ, ਉਹ ਪੁਲ ਥੱਲੇ ਸੀਗੇ ਸਾਰੇ, ਪੁਲ ਥੱਲੇ ਸੀ।
ਅੱਛਾ ਜੀ।
10 ਬੰਦੇ ਘੱਟੋ ਘੱਟ ਭੱਜ ਗਏ ਤੇ ਬਸ ਸਿੱਧਾ ਹੀ ਮਾਰਨ ਲੱਗ ਪਏ ਦਾਤਰ ਦੂਤਰ, ਸਾਰਾ ਕੁਝ ਵੱਛੀਆਂ ਸਾਰਾ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਤੁਹਾਡਾ ਹੁਣ ਤੱਕ ਹੋ ਗਿਆ?
ਸਾਡਾ ਨੁਕਸਾਨ ਤੇ ਬਹੁਤ ਆ, ਮੇਰੇ ਬੱਚੇ ਦਾ ਗੰਭੀਰ ਚੋਟਾਂ ਲੱਗੀਆਂ, ਉਹ ਅਸੀਂ ਦੇਖਣ ਜਾ ਰਹੇ ਹਾਂ ਕੀ ਹੋਇਆ ਕੀ ਨਹੀਂ।
ਕੀ ਲੱਗਦਾ ਕਿ ਆਪਣਾ ਜਲੰਧਰ ਕਮਿਸ਼ਨਰ ਨੇ ਜਿਹੜੇ ਉਹ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਨੇ, ਲੇਕਿਨ ਲਾਅ ਐਂਡ ਸਥਿਤੀ ਜਿਹੜੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ, ਉਹ ਕਿੰਨੀ ਕੁ ਮੇਨਟੇਨ ਹੈ?
ਦੇਖੋ, ਜੇ ਵੈਸ਼ਨੋ ਢਾਬਿਆਂ ਤੇ ਹੀ ਇਦਾਂ ਹੋਏਗਾ ਤੇ ਆਪਾਂ ਕਿੱਦਾਂ ਕਰਾਂਗੇ?
ਹੂੰ
ਕੱਲ ਪਰਸੋਂ ਤੁਹਾਡੇ ਦੇਖਿਆ, ਤੁਸੀਂ ਦੇਖਿਆ ਪਿੱਤਲ ਦੇ ਹੋਇਆ ਵਾ।
ਹਾਂ,
ਉਹ ਭਾਈ ਸਾਹਿਬ ਇੱਥੇ ਸੀਗੇ, ਉਹਨਾਂ ਨੂੰ ਪੁੱਛੋ ਕੀ ਹੋਇਆ ਕੀ ਨਹੀਂ।
ਕਿੰਨਾ ਸਮਾਂ ਪਹਿਲੇ ਜਿਹੜਾ ਹਮਲਾ ਹੋਇਆ?
ਸਿਰਫ ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਨਹੀਂ ਹੋਇਆ।
ਅੱਧੇ ਘੰਟੇ ਦੇ ਕਰੀਬ ਹੋ ਗਿਆ, ਪੁਲਿਸ ਹਾਲੇ ਤੱਕ ਨਹੀਂ ਪਹੁੰਚੀ।
ਨਹੀਂ, ਪੀਸੀਆਰ ਆਈ ਜੀ, ਉਹ ਕਹਿੰਦੇ ਜੀ ਪੀਸੀਆਰ ਵਾਲਿਆਂ ਨੂੰ ਭੇਜ ਦਿੱਤਾ, ਅਸੀਂ ਸਵੇਰੇ ਦੇਖਾਂਗੇ ਕੀ।
ਕੀ ਕੀ ਸਮਝਦੇ ਹੋ ਜੀ?
ਮੈਂ ਉਹਨਾਂ ਨੂੰ ਕਿਹਾ ਵੀ ਆ ਕੋ ਡਰਾਈਵਰ ਕੰਡਕਟਰ ਉੱਥੇ ਹੈਗੇ, ਉਹਨਾਂ ਨੂੰ ਫੜ ਲਓ ਆ।
ਜੇਕਰ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਪੁਲਿਸ ਜਿਹੜੀ ਹੈ ਉਹ ਕਾਰਵਾਈ ਸਵੇਰੇ ਕਰੇਗੀ?
ਜਾਨੀ ਨੁਕਸਾਨ ਹੋ ਸਕਦਾ, ਮੇਰੇ ਬੱਚੇ ਦੇ ਬਹੁਤ ਸੱਟਾਂ ਲੱਗੀਆਂ ਹੋਈਆਂ ਜੀ, ਮੇਰੇ ਬੱਚੇ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹੋਈਆਂ।
ਹੂੰ
ਬਲੱਡ ਦੇਖੋ ਕਿੱਦਾਂ ਖਿਲਰਿਆ ਹੋਇਆ ਸਾਰੇ ਪਾਸੇ।
ਠੀਕ।
ਉਸ ਹਿਸਾਬ ਨਾਲ।